ਮਰਦ ਬੇਈਮਾਨੀ ਦੀ ਕਮਾਈ ਕਰਕੇ ਘਰ ਲੈ ਕੇ ਆਉਂਦਾ ਸੀ ਤੇ ਔਰਤ ਨੂੰ ਲੱਗ ਗਿਆ ਪਤਾ। ਉਹਨੇ ਇੱਦਾਂ ਬਿਠਾ ਕੇ ਪਤੀ ਨੂੰ ਕਿਹਾ, ਮੈਂ ਦੂਜੀਆਂ ਔਰਤਾਂ ਦੀ ਤਰ੍ਹਾਂ ਮਹਿੰਗੇ ਮਹਿੰਗੇ ਕੱਪੜੇ ਨਾ ਵੀ ਪਾਵਾਂਗੀ, ਮੇਰਾ ਗੁਜ਼ਾਰਾ ਹੋ ਜੂ। ਮੈਂ ਵੱਡੀ LED ਵਿੱਚ ਨਾ ਵੀ ਤਸਵੀਰ ਵੇਖਾਂਗੀ, ਮੇਰਾ ਗੁਜ਼ਾਰਾ ਹੋ ਜੂ। ਮੈਂ ਕਦੀ ਤੁਹਾਨੂੰ ਮਜਬੂਰ ਨਹੀਂ ਕਰਾਂਗੀ ਕਿ ਮੈਨੂੰ ਹਰ ਗਰਮੀਆਂ ਦੀ ਛੁੱਟੀ ਤੇ ਉੱਥੇ ਘੁਮਾਉਣ ਲੈ ਕੇ ਜਾਓ ਤੇ ਹਰ ਵੀਕਐਂਡ ਤੇ ਮੈਨੂੰ ਤੁਸੀਂ ਕਿਤੇ ਰੈਸਟੋਰੈਂਟ 'ਚ ਖਾਣਾ ਖਵਾਉਣ ਜਾਓ। ਮੈਂ ਘਰ ਦਾ ਦਾਲ ਫੁਲਕਾ ਖਾ ਲੂੰਗੀ, ਪਰ ਮੇਰੇ ਸਿਰ ਦਿਆ ਸਾਈਆਂ, ਬੇਈਮਾਨੀ ਦਾ ਪੈਸਾ ਸਾਡੇ ਘਰ ਲੈ ਕੇ ਨਾ ਆਈਂ। ਮੈਂ ਆਪਣੇ ਬੱਚਿਆਂ ਦੇ ਮੂੰਹ 'ਚ ਜ਼ਹਿਰ ਨਹੀਂ ਪਾਉਣਾ ਚਾਹੁੰਦੀ। ਅਜੇ ਮਰਦ ਕਰਦਾ ਸੀ ਮਾੜੀ ਮੋਟ ਬੇਈਮਾਨੀ। ਉਹਨੇ ਇਦਾਂ ਜਦੋਂ ਪਤਨੀ ਕੋਲੋਂ ਸੁਣਿਆ, ਪਤਾ ਕੀ ਮਨ 'ਚ ਆਇਆ? ਸੱਚਿਆ ਪਾਤਸ਼ਾਹ, ਸ਼ੁਕਰ ਹੈ, ਮੈਂ ਥਿੜਕ ਗਿਆ ਸੀ, ਮੇਰੀ ਜੀਵਨ ਸਾਥਣ ਨੇ ਮੈਨੂੰ ਸਿੱਧੇ ਰਸਤੇ ਪਾ ਦਿੱਤਾ। ਜਿਸ ਬੱਚਿਆਂ ਲਈ, ਜਿਸ ਪਤਨੀ ਲਈ ਕਰਨਾ ਸੀ, ਜਦੋਂ ਉਹਨੇ ਸਿੱਧੇ ਰਸਤੇ ਪਾਤਾ, ਅੱਜ ਤੋਂ ਬੇਈਮਾਨੀ ਦਾ ਰਾਹ ਬੰਦ।